ਆਓ ਤੁਹਾਨੂੰ ਅੱਜ ਦਿਖਾਉਂਦੇ ਹਾਂ ਸਮੁੰਦਰ ਵਿੱਚ ਬਾਜ਼ ਦਾ ਸ਼ਿਕਾਰ। ਸ਼ਿਕਾਰ ਤੇ ਸ਼ਿਕਾਰ ਕਿਵੇਂ ਹੁੰਦਾ। ਆਹ ਦੇਖੋ, ਬਾਜ਼ ਨੇ ਅਸਮਾਨ 'ਚੋਂ ਡਾਈ ਮਾਰੀ ਆ ਸਮੁੰਦਰ ਦੇ ਵਿੱਚ। ਕਿਵੇਂ ਜ਼ੋਰ ਲਗਾ ਕੇ ਉੱਪਰ ਉੱਠਣ ਦੀ ਕੋਸ਼ਿਸ਼ ਕਰਦਾ। ਉਹਦੇ ਪੈਰਾਂ ਦੇ ਵਿੱਚ, ਪੰਜਿਆਂ ਦੇ ਵਿੱਚ ਇੱਕ ਵੱਡੀ ਮਛਲੀ, ਜਿਹਦਾ ਭਾਰ ਲਗਭਗ 4-5 ਕਿਲੋ ਹੋਏਗਾ, ਉਹ ਪੰਜਿਆਂ ਨਾਲ ਚੱਕ ਕੇ ਉਡਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ ਕਿੰਨਾ ਦਲੇਰ ਇਹ ਪੰਛੀ ਆ ਬਾਜ਼। ਉੱਡ ਰਿਹਾ ਤੇ ਸਮੁੰਦਰ ਦੀ ਥੋੜ੍ਹੀ ਸਤ੍ਹਾ ਤੋਂ ਉੱਪਰ ਹੀ ਗਿਆ ਸੀ ਕਿ ਉੱਧਰੋਂ ਇੱਕ ਹੋਰ ਪੰਛੀ ਨੇ ਹਮਲਾ ਬੋਲ ਦਿੱਤਾ। ਬਾਜ਼ ਨੂੰ ਕਿਵੇਂ ਆਪਣੀ ਚੁੰਝ ਦੇ ਨਾਲ ਦਬੋਚ ਲਿਆ, ਪਰ ਕਿਸੇ ਨਾ ਕਿਸੇ ਤਰ੍ਹਾਂ ਬਾਜ਼ ਬਚ ਕੇ ਉੱਡ ਗਿਆ। ਦੁਬਾਰਾ ਫੇਰ ਬਾਜ਼ ਉੱਡਦੇ ਤੇ ਟਰਾਈ ਕੀਤੀ ਤਾਂ ਬਾਜ਼ ਜਦੋਂ ਮੱਛੀ ਲੈ ਕੇ ਉੱਡਿਆ ਤਾਂ ਉੱਥੋਂ ਦੂਸਰੇ ਪੰਛੀ ਨੇ ਮੱਛੀ ਖੋਹ ਲਈ। ਦੁਬਾਰਾ ਫੇਰ ਬਾਜ਼ ਮੱਛੀ ਲੈ ਕੇ ਉੱਡਦਾ ਤਾਂ ਉਹਦੇ ਮਗਰ ਇੱਕ ਹੋਰ ਪੰਛੀ ਪਿਆ, ਜਿਹਦੀ ਚੁੰਝ ਬੜੀ ਵੱਡੀ ਆ। ਇਹ ਵੀ ਬਾਜ਼ ਨਾਲੋਂ ਘੱਟ ਨਹੀਂ ਹੈ। ਦੇਖੋ ਕਿਵੇਂ ਸਮੁੰਦਰ ਦੇ ਵਿੱਚ ਇਹ ਪੰਛੀ ਖੇਲਾਂ ਖੇਡ ਰਹੇ ਆ, ਕਿਵੇਂ ਆਪਣੇ ਢਿੱਡ ਦੀ ਖਾਤਰ, ਆਪਣੇ ਢਿੱਡ ਨੂੰ ਭਰਨ ਦੇ ਲਈ ਇੱਕ ਦੂਜੇ ਦੇ ਸ਼ਿਕਾਰ ਨੂੰ ਖੋਹੰਦੇ ਆ। ਦੇਖੋ, ਪੂਰਾ ਮੂੰਹ ਖੋਲ੍ਹ ਲਿਆ ਉਹਨੇ, ਪੂਰਾ ਮੂੰਹ ਖੋਲ੍ਹ ਕੇ ਮੱਛੀ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ, ਪਰ ਬਾਜ਼ ਵੀ ਬੜਾ ਸ਼ਾਤਰ ਹੈ। ਇੱਕ ਪੰਜੇ ਨਾਲ ਮੱਛੀ ਨੂੰ ਜਕੜਿਆ ਹੋਇਆ, ਸਪੀਡ ਨਾਲ ਉੱਡ ਰਿਹਾ ਤੇ ਦੂਸਰੇ ਪੰਛੀ ਨੂੰ ਭੁਲੇਖੇ ਦੇ ਰਿਹਾ। ਇਹ ਬੜਾ ਅਦਭੁਤ ਸੀਨ ਹੈ, ਬੜੀ ਅਦਭੁਤ ਪਿਕਚਰ ਹੈ, ਤੁਸੀਂ ਦੇਖ ਰਹੇ ਹੋ SORSTV ਤੇ। ਬਹੁਤ ਹੀ ਅਦਭੁਤ ਤੇ ਦਲੇਰਾਨਾ ਕਾਰਨਾਮਾ ਬਾਜ਼ ਵੱਲੋਂ ਕੀਤਾ ਗਿਆ। ਦੇਖੋ ਕਿਵੇਂ ਬਾਜ਼ ਨੇ ਆਪਣੀ ਚੁੰਝ ਵਿੱਚ ਮੱਛੀ ਲੈ ਕੇ ਆਪਣਾ ਢਿੱਡ ਭਰ ਲਿਆ। ਇਸੇ ਤਰ੍ਹਾਂ ਦੇਖਦੇ ਰਹੋ SORSTV ਤੇ ਸਬਸਕ੍ਰਾਈਬ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ। SORSTV ਵੱਲੋਂ ਤੁਹਾਨੂੰ ਨਵੀਆਂ ਨਵੀਆਂ ਖਬਰਾਂ ਇਸੇ ਤਰ੍ਹਾਂ ਦਿਖਾਉਂਦਾ ਰਹੇਗਾ। ਬਹੁਤ ਬਹੁਤ ਧੰਨਵਾਦ।